ਮੈਂ ਇੰਦਰਜੀਤ ਗਰਗ ਜੋਲੀ ਸਾਬਕਾ ਪ੍ਰਧਾਨ ਨਗਰਪਚੈਹ ਨੇয়াল ਸਿੰਘ ਵਾਲਾ ਤੇ ਪ੍ਰਧਾਨ ਅਗਰਵਾਲ ਸਭਾ ਨੇয়াল ਸਿੰਘ ਵਾਲਾ ਸਮੂਹ ਨਗਰ ਨਿਵਾਸੀਆਂ ਨੂੰ ਬੱਚਿਆਂ ਨੂੰ ਨੌਜਵਾਨਾਂ ਨੂੰ ਬਜ਼ੁਰਗਾਂ ਨੂੰ ਸਤਿਕਾਰਯੋਗ ਭੈਣਾਂ ਨੂੰ ਬੇਨਤੀ ਕਰਦਾ ਹਾਂ ਕਿ ਪਹਿਲਗਾਮ ਵਿਖੇ ਜੋ ਅਤਵਾਦੀ ਘਟਨਾ 28 ਸਾਡੇ ਬੇਕਸੂਰ ਨਾਗਰਿਕ ਸ਼ਹੀਦ ਹੋਏ ਹੈ ਉਹਦੇ ਵਿਰੋਧ ਵਿੱਚ ਤੇ ਇੱਕ ਵਿਦੇਸ਼ੀ ਤਾਕਤਾਂ ਜੋ ਪਾਕਿਸਤਾਨ ਦੇ ਹੱਥ ਸਨ ਚ ਆਇਆ ਹੈ ਉਹਨੂੰ ਸਖਤ ਮੈਸੇਜ ਦੇਣ ਤੇ ਉਹਦੇ ਵਿਰੁੱਧ ਸਖਤ ਕਾਰਵਾਈ ਕਰਨ ਦੇ ਹੱਕ 'ਚ ਭਾਰਤ ਸਰਕਾਰ ਨੂੰ ਮਜਬੂਰ ਕਰਨ ਲਈ ਅੱਜ ਅਸੀਂ ਸ਼ਾਮ ਨੂੰ 7:30 ਵਜੇ ਤੋਂ ਸ਼੍ਰੀ ਰਾਧਾ ਕ੍ਰਿਸ਼ਨ ਮੰਦਿਰ ਤੋਂ ਸ਼ੁਰੂ ਹੋ ਕੇ ਸਮੁੱਚਾ ਨਗਰ ਰੋਸ 'ਚ ਵਿਰੋਧ 'ਚ ਕੈਂਡਲ ਮਾਰਚ ਕਰੇਗਾ ਜੋ ਮੇਨ ਬਾਜ਼ਾਰ ਵੱਜੀ ਦੀ ਹੁੰਦਾ ਹੋਇਆ ਸ਼੍ਰੀ ਬਾਲਾ ਜੀ ਮੰਦਿਰ ਬਰਨਾਲਾ ਰੋਡ ਵਿਖੇ ਸਮਾਪਤ ਹੋਵੇਗਾ ਆਪ ਸਭ ਨੂੰ ਮੇਰੀ ਅਰਜੋਰ ਅਪੀਲ ਹੈ ਪਾਰਟੀ ਹਿੱਤਾਂ ਤੋਂ ਉੱਪਰ ਉੱਠ ਕੇ ਜਾਤ ਪਾਤ ਤੋਂ ਉੱਤਰ ਉੱਠ ਕੇ ਧਰਮਾਂ ਤੋਂ ਪਰ ਉੱਠ ਕੇ ਇਸ ਕਨਾਉਣੇ ਕਾਂਡ ਦੇ ਵਿਰੁੱਧ ਵਿੱਚ ਸਮੁੱਚੇ ਨਗਰ ਨੇ ਆਸ-ਪਾਸਿ ਜਿਹੜੀ ਬੁੱਧੀਜੀਵੀ ਹੈ ਜੋ ਦੇਸ਼ ਨੂੰ ਪਿਆਰ ਕਰ ਲਿਆ ਹੈ ਰਾਸ਼ਟ੍ਰਪਰੀਮੇ ਨੂੰ ਬੇਨਤੀ ਹੈ ਕਿ ਇਸ ਕੈਂਡਲ ਮਾਰਚ ਹਮਮਾ ਕੇ ਭਰਪੂਰ ਆਪਣੇ ਸਾਥੀਆਂ ਨਾਲ ਲੈ ਕੇ ਔਰਤਾਂ ਬੱਚੇ ਸਮੇਤ ਪੰਚਨਤੀ ਕਵਾਰਤਾ ਕਰਨੀ ਧੰਨਵਾਦੀ ਹਾਂ ਜੀ